ਇੱਥੇ ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾੜ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗ ਗਈ ਆ। ਸਾਨੂੰ ਇਨਫੋਰਮੇਸ਼ਨ ਮਿਲੀ, ਫਾਇਰ ਬ੍ਰਿਗੇਡ ਵਾਲੇ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋਈ?
ਇਹ ਤਕਰੀਬਨ 70-80 ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ?
ਨਹੀਂ, ਅਜੇ ਕੋਈ ਕਾਰਨਾਂ ਦਾ ਨਹੀਂ ਪਤਾ ਲੱਗਾ। ਵੇਖ ਰਹੇ ਆ ਵੀ ਕਿੱਦਾਂ ਅੱਗ ਲੱਗੀ ਉਹਦੇ।
ਅੱਗ ਹੁਣ ਤੇ ਕਾਬੂ ਪਾ ਲਿਆ ਜੀ ਅੱਗ ਤੇ?
ਹਾਂ, ਫਿਲਹਾਲ ਅਜੇ ਤੱਕ ਕਾਬੂ ਆ।
ਕਿੰਨਾ ਵਿੱਚੋਂ ਨਾਰ ਤੇ ਕਿੰਨੀ ਕਣਕ ਪੁੱਛੀ ਹੋ ਸਕਦੀ?
ਇਹ ਅਜੇ ਨਹੀਂ ਸਾਨੂੰ ਪਤਾ, ਇਹ ਪੁੱਛ ਕੇ ਆਪਾਂ ਵੇਖਦੇ ਹਾਂ ਜੀ ਕੀ ਆ।
ਠੀਕ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋਇਆ ਜੀ। ਨੁਕਸਾਨ ਤੇ ਕਰੀਬ ਸਾਰਾ ਰਕਬਾ ਜਿਹੜਾ ਮੇਰੇ ਪਿੰਡ ਦਾ ਸੜਿਆ ਜੀ, ਤੇ ਮਤਲਬ ਸਾਰੇ ਲਗਭਗ ਜੱਟ ਜਿਹੜੇ ਮੇਰੇ ਪਿੰਡ ਦੇ ਨੇ ਤੇ ਮਾਤੜ ਜੱਟ ਨੇ, ਕੋਈ ਏਡੇ ਮਤਲਬ ਵੱਡੇ ਜ਼ਿਮੀਂਦਾਰ ਨਹੀਂਗੇ, ਜਿਨ੍ਹਾਂ ਦੇ ਵਿੱਚ ਇੱਕ ਤੇ ਹਰਦੇਵ ਸਿੰਘ, ਇਹਨਾਂ ਦੀ 5.5 ਏਕੜ ਜਿਹੜੀ ਜ਼ਮੀਨ ਜਿਹੜੀ ਆ, ਉਹ ਕਣਕ ਸੜੀ ਆ। ਇੱਕ ਮੁੰਡਾ ਲਵਪ੍ਰੀਤ ਕੋਲ ਹੀ ਮੇਰੇ ਖੜਾ ਵਾ, 5.5 ਏਕੜ ਇਹਦੀ ਸੜੀ ਆ। ਤੇ ਇੱਕ ਲਾਗਲੇ ਪਿੰਡ ਤੋਂ ਸਰਪੰਚ ਨੇ ਸਤਨਾਮ ਸਿੰਘ, ਉਹਨਾਂ ਨੇ ਸਾਡੇ ਪਿੰਡ ਦਾ ਰਕਬਾ ਠੇਕੇ ਤੇ ਲਿਆ, ਕਰੀਬ 15-16 ਕਿੱਲੇ ਇੱਕ ਏਕੜ ਜਿਹੜੀ ਆ ਉਹਨਾਂ ਦੀ ਕਣਕ ਸੜੀ ਆ। ਤੇ ਹੋਰ ਪਰਮਿੰਦਰ ਸਿੰਘ ਜੀ ਮੁੰਡਾ ਪੰਚਾਇਤ ਮੈਂਬਰ ਆ, ਉਹ ਮੇਰੀ ਪੰਚਾਇਤ ਦਾ ਇਸ ਵੇਲੇ, ਉਹਦੀ ਵੀ 5.5 ਏਕੜ ਜਿਹੜੀ ਜ਼ਮੀਨ ਸੜੀ ਹੈ ਜੀ।
ਕੁੱਲ ਕਿੰਨੀ ਕੁ ਸੜ ਗਈ ਆ?
ਕੁੱਲ 35 ਕਿੱਲੇ ਦੇ ਕਰੀਬ ਕਣਕ ਜਿਹੜੀ ਸੜ ਗਈ ਹੈ ਜੀ। ਹਾਂਜੀ।
ਨਾੜ ਵੀ ਸੜਿਆ?
ਹਾਂ, ਥੋੜਾ ਬਹੁਤਾ ਨਾੜ ਵੀ ਸੜਿਆ ਜੀ, ਪਰ ਜ਼ਿਆਦਾ ਕਣਕ ਦਾ ਨੁਕਸਾਨ ਹੋਇਆ ਤੇ ਬਹੁਤ ਮੰਦਭਾਗਾ ਹੋਇਆ ਜੀ। ਬਹੁਤ ਇਹ ਜ਼ਿਮੀਂਦਾਰ ਦਾ ਲੱਕ ਟੁੱਟਾ ਜੀ।
ਕੀ ਸਰਕਾਰ?
ਵੇਖੋ, ਸਰਕਾਰ ਕੋਲ ਤੇ ਅਸੀਂ ਉਮੀਦ ਰੱਖਦੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਨੂੰ ਜਿਹੜਾ ਯੋਗ ਮੁਆਵਜ਼ਾ ਜਿਹੜਾ ਉਹ ਮਿਲਣਾ ਚਾਹੀਦਾ, ਕਿਉਂਕਿ ਫਸਲ ਦੇ ਸਿਰ ਤੇ ਹੀ ਜੱਟ ਨੇ ਆਸਾਂ ਲਾਈਆਂ ਹੁੰਦੀਆਂ ਨੇ। 6 ਮਹੀਨੇ ਜ਼ਿਮੀਂਦਾਰ ਨੇ ਮਿਹਨਤ ਕੀਤੀ ਹੁੰਦੀ ਹੈ, ਰਾਤ ਦਿਨ ਇੱਕ ਕੀਤਾ ਹੁੰਦਾ ਤੇ ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਆ। ਮੈਂ ਵੀ ਇੱਕ ਕਿਸਾਨ ਆ, ਮੈਨੂੰ ਪਤਾ ਕਿ ਫਸਲ ਜਿਹੜੀ ਹੈ ਕਿੰਨੀ ਔਖੀ ਪਲਦੀ ਆ। ਤੇ ਇਸ ਵੇਲੇ ਸਾਡੇ ਪਿੰਡ 57,000 ਰੁਪਿਆ, 57 ਤੋਂ 60,000 ਤੱਕ ਠੇਕਾ ਚੱਲਦਾ। ਕਈਆਂ ਨੇ ਵਿੱਚ ਠੇਕੇ ਤੇ ਲੈ ਕੇ ਜ਼ਮੀਨ ਵਾਹੀ ਆ। ਇਹ ਹੁਣ ਲਵਪ੍ਰੀਤ ਸਿੰਘ ਆ, ਇਹਨੇ ਵੀ ਕੁਝ ਜਿਹੜੀ ਆ ਜ਼ਮੀਨ ਠੇਕੇ ਤੇ ਲਈ ਹੋਈ ਸੀਗੀ। ਪਿਓ ਪੁੱਤ ਨੇ ਮਿਹਨਤ ਕੀਤੀ ਆ ਤੇ ਉਹ ਉਮੀਦ ਸੀਗੀ ਕਿ ਆਪਾਂ ਪੈਸੇ ਵਟਾਂਗੇ ਕਣਕ ਦੇ ਤੇ ਘਰ ਵਿੱਚ ਕੋਈ ਉਹ ਕਾਰੋਬਾਰ ਕਰਾਂਗੇ। ਹਮੇਸ਼ਾ ਹਰ ਇੱਕ ਨੂੰ ਉਮੀਦ ਹੁੰਦੀ ਆ ਤੇ ਉਹ ਉਮੀਦਾਂ ਤੇ ਅੱਜ ਇਹਨਾਂ ਦੀਆਂ ਤੇ ਪਾਣੀ ਫਿਰ ਗਿਆ ਜੀ। ਨਹੀਂ ਜੀ, ਕਾਰਨ ਦਾ ਅੱਗ ਦਾ ਪਤਾ ਨਹੀਂ ਲੱਗਾ ਕਿ ਕਾਰਨ ਕੀ ਬਣਿਆ। ਪਹਿਲਾਂ ਤੇ ਆਵਾਜ਼ ਨਿਕਲੀ ਸੀ ਕੋਈ ਰੀਪਰ ਚੱਲਦਾ ਸੀਗਾ, ਪਰ ਨਹੀਂ, ਬਾਅਦ ਵਿੱਚ ਉਹ ਸਪਸ਼ਟ ਨਹੀਂ ਹੋ ਸਕਿਆ ਕਿ ਰੀਪਰ ਦਾ ਕਾਰਨ ਹੀਗਾ।
ਪ੍ਰਸ਼ਾਸਨ ਵੱਲੋਂ ਜੀ ਮੈਂ ਕਹਾਂਗਾ ਕਿ SHO ਸਾਹਿਬ ਸਾਡੇ ਜਿਹੜੇ ਇੱਥੇ ਨੇ, ਬਹੁਤ ਹੀ ਵਧੀਆ ਇਨਸਾਨ ਨੇ, ਉਹ ਵੀ ਮੌਕੇ ਤੇ ਉਸੇ ਵੇਲੇ ਪਹੁੰਚੇ ਨੇ ਤੇ ਪਟਵਾਰੀ ਸਾਹਿਬ ਵੀ ਆ ਗਏ ਨੇ, ਆਏ ਨੇ, ਪਰ ਉਹ ਜਦੋਂ ਮੇਰੇ ਨਾਲ ਉਹਨਾਂ ਦੀ ਫੋਨ ਤੇ ਗੱਲ ਹੋਈ ਸੀਗੀ ਕਿ ਤੁਹਾਡੇ ਪਿੰਡ ਪਤਾ ਲੱਗਾ ਅੱਗ ਲੱਗੀ ਆ, ਪਰ ਜਦੋਂ ਆਪਾਂ ਬੁਝਾਤੀ ਉਦੋਂ ਤੱਕ ਪਟਵਾਰੀ ਸਾਹਿਬ ਆ ਗਏ ਸੀਗੇ। ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਉਹ ਲੇਟ ਆਈ ਹੈ। ਉਦੋਂ ਜੱਟਾਂ ਨੇ ਅੱਗ ਤੇ ਕਾਬੂ ਪਾ ਲਿਆ ਸੀਗਾ ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਆਈ।
ਤੇ ਉਹਦੇ ਵਿੱਚ ਪਾਣੀ ਹੈਗਾ ਜੀ, ਪਾਣੀ ਵੀ ਕੋਈ ਮੁੱਕਾ ਹੈ?
ਵੇਖੋ ਜੀ, ਆਵਾਜ਼ ਤੇ ਇਹੋ ਨਿਕਲਣ ਡਈ ਆ ਕਿ ਪਾਣੀ ਵੀ ਗੱਡੀ ਵਿੱਚ ਥੋੜਾ ਸੀਗਾ, ਪਰ ਮੈਂ ਉਹ ਠੋਸ ਨਹੀਂ ਕਹਿ ਸਕਦਾ ਕਿਉਂਕਿ ਮੈਂ ਮੌਕੇ ਤੇ ਨਹੀਂ ਸੀਗਾ। ਤੇ ਮਤਲਬ ਇਹ ਆਪਾਂ ਮਤਲਬ ਠੋਸ ਨਹੀਂ ਕਹਿ ਸਕਦੇ ਕਿ ਫਾਇਰ ਬ੍ਰਿਗੇਡ ਦੀ ਗੱਡੀ 'ਚ ਪਾਣੀ ਨਹੀਂ ਸੀਗਾ, ਪਰ ਆਈ ਲੇਟ ਹੈ। ਜਦੋਂ ਆਈ ਆ ਉਦੋਂ ਨੂੰ ਜੱਟਾਂ ਨੇ ਆਪਣੇ ਟਰੈਕਟਰਾਂ ਨਾਲ ਕਾਬੂ ਪਾ ਲਿਆ। ਮੈਂ ਖੁਦ ਵੀ ਆਪਣਾ ਟਰੈਕਟਰ ਲੈ ਕੇ ਆਇਆ ਸੀਗਾ ਤੇ ਟਰੈਕਟਰ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਹਵਾ ਦੇ ਵਿੱਚ ਟਰੈਕਟਰਾਂ ਨਾਲ ਕੋਈ ਇੰਨੀ ਪੇਸ ਨਹੀਂ ਜਾਂਦੀ ਜੀ।
ਮੈਂ ਪਿੰਡ ਗੱਗੋਵਾਲੀ ਦਾ ਰਹਿਣ ਵਾਲਾ ਤੇ ਸਾਡੀ ਲਗਭਗ 5.5 ਕਿੱਲੇ ਫਸਲ ਜਿਹੜੀ ਆ, ਉਹਨੂੰ ਅੱਗ ਲੱਗ ਗਈ ਆ। ਉਹਦੇ ਵਿੱਚੋਂ ਕੋਈ ਅੱਧੀ ਸਾਡੀ ਠੇਕੇ ਤੇ ਸੀ, ਅੱਧੀ ਕੁ ਆਪਣੀ ਸੀ। ਤੇ ਆਪਣੇ ਵੱਲੋਂ ਤਾਂ ਅਸੀਂ ਪੂਰਾ ਜ਼ੋਰ ਲਾਇਆ ਕਿ ਚਲੋ ਬਚ ਜੂਗੀ, ਪਰ ਨਹੀਂ, ਉੱਤੇ ਅੱਗ ਤੇ ਕਾਬੂ, ਕਣਕ ਦੀ ਅੱਗ ਤੇ ਬਿਲਕੁਲ ਕਾਬੂ ਨਹੀਂ ਨਾ ਪੈਂਦਾ, ਇਹ ਤੇ ਬਹੁਤ ਮਾੜੀ। ਆਪਣੇ ਕੋ ਠੇਕੇ ਤੇ ਸੀ, ਕੋ ਆਪਣੀ ਸਰੀ ਸਾਡੀ, ਮਤਲਬ ਕਿ 5.5 ਕਿੱਲੇ ਸੀ, ਉਹ ਅੱਧੀ ਠੇਕੇ ਤੇ ਅੱਧੀ ਆਪਣੀ ਸੀ। ਆ ਸਾਰੀ ਸਰ ਗਈ। ਨਾ ਘਰ ਵਾਸਤੇ ਤਾਂ ਹੁਣ ਦਾਣੇ ਵੀ ਮੁੱਲ ਵਾ। ਸਰਕਾਰ ਕੋਲ ਤੇ ਫਿਰ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਤਾਂ ਕਿ ਜੋ ਸਾਡਾ ਥੋੜਾ ਬਹੁਤਾ ਖਰਚਾ ਜਿਹੜਾ ਵਾ ਫਸਲ ਤੇ ਹੋਇਆ, ਉਹੀ ਸਾਨੂੰ ਮਿਲ ਸਕੇ। ਹੋਰ ਬਹੁਤੀ ਤੇ ਸਰਕਾਰ ਤੋਂ ਆਸ ਅਸੀਂ ਕਰ ਨਹੀਂ ਸਕਦੇ।
ਮੇਰਾ ਨਾਮ ਸਤਨਾਮ ਸਿੰਘ, ਪਿੰਡ ਮੇਰਾ ਵਿਰਕ। ਜ਼ਮੀਨ ਜਿਹੜੀ ਹੈ ਸਾਡੇ ਕੋਲ ਠੇਕੇ ਤੇ ਉਹ ਗੱਗੋਵਾਲੀ ਦੀ ਹੈ ਜੀ। 15 ਕਿੱਲੇ ਕਣਕ ਖਲੋਤੀ ਨੂੰ ਅੱਗ ਲੱਗ ਕੇ ਸੁਆਹ ਬਣ ਗਈ ਹੈ। ਕਮ ਸੇ ਕਮ 10 ਲੱਖ ਰੁਪਏ ਦਾ ਨੁਕਸਾਨ ਹੁਆ ਹੈ। ਕਾਰਨ ਅਜੇ ਰੀਪਰ ਤੋਂ ਬੋਲ ਰਹੇ ਜੀ, ਪਰਲੀ ਸਾਈਡ ਤੋਂ ਰੀਪਰ ਤੋਂ ਆਈ ਹੈ। ਇੱਦਾਂ ਹੀ ਜਾਣਕਾਰੀ ਮਿਲੀ ਹੈ ਜੀ।
ਮੰਗ ਕੀ ਕਰਦੇ ਸਰਕਾਰ?
ਮੰਗ ਅਸੀਂ ਇਹ ਕਰਦੇ, ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਨੁਕਸਾਨ ਦੀ ਭਰਾਈ ਕੀਤੀ ਜਾਏ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਏ, ਜਿਹੜਾ ਸਾਡਾ ਨੁਕਸਾਨ ਹੋਇਆ ਉਹਦਾ।